ਮਹਾਰਾਜ ਨੇ ਵੇਖਿਆ ਵੀ ਖਾਲਸਾ ਵਿਚਲਿਤ ਹੋ ਗਿਆ, ਖਾਲਸੇ ਦੇ ਪੈਰ ਉਖੜ ਗਏ ਨੇ।
ਮਿਲ ਪਹਾੜੀਅਨ ਮਾਰੇ ਤਬੈ।
ਤੇ ਪਹਾੜੀ ਉੱਤੋਂ ਚੜ੍ਹ ਆਏ ਨੇ। ਪਹਾੜੀਆਂ ਦਾ ਜ਼ੋਰ ਪੈ ਗਿਆ ਵੀ ਸਿੰਘਾਂ ਦੇ ਪੈਰ ਉਖੜਨ ਲੱਗੇ ਤਾਂ ਉਖੇੜ ਦਿਓ ਹੁਣ। ਪਹਾੜੀ ਹੋਰ ਜੋਸ਼ ਨਾਲ ਹੋਰ ਤਗੜੇ ਹੋ ਕੇ ਆ ਪਏ, ਸਿੰਘਾਂ ਦੇ ਪੈਰ ਉਖੜ ਗਏ।
ਨਿਕਸੇ ਖੜਗ ਕਟੇ ਬਹੁ ਅੰਗ।
ਤੀਰ ਗੋਲੀ ਤਾਂ ਦੂਰੋਂ ਚੱਲਦੇ ਨੇ, ਜਦੋਂ ਦੁਸ਼ਮਣ ਬਿਲਕੁਲ ਹੀ ਕੋਲ ਆ ਜਾਵੇ, ਸਾਹਮਣੇ ਮੱਥੇ ਲੜਾਈ ਸ਼ੁਰੂ ਹੋ ਜਾਵੇ, ਫਿਰ ਤਲਵਾਰਾਂ ਨਿਕਲ ਪੈਂਦੀਆਂ, ਬਰਛੀਆਂ, ਕਟਾਰਾਂ, ਛੋਟੇ ਸ਼ਸਤਰ ਚੱਲਦੇ ਨੇ, ਫਿਰ ਤਾਂ ਬੜੀ ਗਹਿਗੱਚ ਲੜਾਈ ਹੁੰਦੀ ਹੈ। ਦੂਰੋਂ ਤਾਂ ਫਿਰ ਵੀ ਕੋਈ ਮਾੜਾ ਮੋਟਾ ਕਿਸੇ ਨੂੰ ਲੱਗ ਗਈ, ਕੋਈ ਬਚ ਗਿਆ, ਪਰ ਜਦੋਂ ਬਿਲਕੁਲ ਨੇੜੇ ਆ ਜਾਣਾ, ਉਹਨੇ ਵੀ ਘੱਟ ਨਹੀਂ ਕਰਨੀ, ਉਹਨੇ ਵੀ ਘੱਟ ਨਹੀਂ ਕਰਨੀ। ਤਲਵਾਰਾਂ ਚੱਲੀਆਂ, ਕਟਾਰਾਂ ਚੱਲੀਆਂ, ਬਰਛੀਆਂ ਚੱਲੀਆਂ, ਬੜੇ ਸੂਰਮਿਆਂ ਦੇ ਅੰਗ ਕੱਟੇ ਗਏ।
ਭਈ ਲਾਲ ਛਿਤ ਸ਼ਰੋਣਿਤ ਸੰਗ।
ਕਹਿੰਦੇ ਜੰਗ ਦੀ ਧਰਤੀ ਲਾਲ ਹੋ ਗਈ, ਜਿਵੇਂ ਸੂਹੀ ਸਾੜੀ ਪਾ ਲਈ ਹੋਵੇ ਨਾ ਧਰਤੀ ਨੇ, ਜਾਣਤ ਜਾਦੀ ਉਤਰੀ ਪੈਨ ਸੂਹੀ ਸਾੜੀ। ਕਹਿੰਦੇ ਧਰਤੀ ਨੇ ਲਾਲ ਰੰਗ ਧਾਰਨ ਕਰ ਲਿਆ।
ਬਿਥਰੀ ਲੋਥ ਪੋਥ ਨਾ ਹੋਈ।
ਥਾਂ ਥਾਂ ਤੇ ਲਾਸ਼ਾਂ ਖਿੱਲਰ ਗਈਆਂ, ਥਾਂ ਥਾਂ ਤੇ ਸੂਰਮਿਆਂ ਦੇ ਹੱਡ, ਲੱਤਾਂ ਬਾਹਾਂ ਵੱਢੀਆਂ ਹੋਈਆਂ, ਕਿਸੇ ਦਾ ਸਿਰ ਵੱਢਿਆ ਹੋਇਆ, ਕਿਸੇ ਘੋੜੇ ਦੀ ਗਰਦਨ ਕੱਟੀ ਗਈ, ਕਿਸੇ ਦਾ ਪੇਟ ਪਾੜਿਆ ਗਿਆ। ਜੰਗ ਦਾ ਮੈਦਾਨ ਬੜਾ ਹੀ ਡਰਾਉਣਾ ਬਣ ਗਿਆ।
ਮਾਰਨ ਮਰਨ ਭਿਰੇ ਦਿਸ਼ ਦੋਈ।
ਦੋਵਾਂ ਪਾਸਿਆਂ ਤੋਂ ਸੂਰਮੇ ਮਾਰਨਾ ਮੰਡ ਕੇ ਲੜੇ, ਮਰਨਾ ਜਾਂ ਮਾਰਨਾ, ਕਿਸੇ ਨੇ ਵੀ ਕਸਰ ਨਹੀਂ ਛੱਡੀ ਲੜਾਈ ਦੇ ਵਿੱਚ।
ਬਹੁਤ ਸਿੰਘ ਜਬ ਰਣ ਮਹਿ ਮਾਰੇ।
ਜਦੋਂ ਬਹੁਤੇ ਸਿੰਘ ਸ਼ਹੀਦ ਹੋ ਗਏ, ਸਿੰਘਾਂ ਦਾ ਬੜਾ ਨੁਕਸਾਨ ਹੋਇਆ ਉਸ ਲੜਾਈ ਦੇ ਵਿੱਚ।
ਕਉ ਦੌਰਤ ਗੁਰ ਤੀਰ ਪੁਕਾਰੇ।
ਕੋਈ ਸਿੰਘ ਸਿਆਣੇ ਘੋੜਾ ਦੌੜਾ ਕੇ ਕਲਗੀਧਰ ਪਾਤਸ਼ਾਹ ਕੋਲ ਪਹੁੰਚੇ, ਜਾ ਕੇ ਸਤਿਗੁਰੂ ਜੀ ਨੂੰ ਦੱਸਿਆ।
ਸਾਚੇ ਪਾਤਸ਼ਾਹੋ ਰਖ ਲੀਜੈ।
ਹੇ ਸੱਚੇ ਪਾਤਸ਼ਾਹ, ਸਾਨੂੰ ਬਚਾ ਲਓ, ਸਾਡੇ ਤੇ ਕਿਰਪਾ ਕਰੋ। ਅੱਜ ਬੜਾ ਭਿਆਨਕ ਸਮਾਂ ਆ ਗਿਆ ਸਿੰਘਾਂ ਤੇ, ਬੜੇ ਸਿੰਘ ਸ਼ਹੀਦ ਹੋ ਰਹੇ ਨੇ, ਆਪ ਕਿਰਪਾ ਕਰਕੇ ਜੰਗ ਦਾ ਮੈਦਾਨ ਚੱਲ ਕੇ ਵੇਖੋ।
ਤੇਰੋ ਬਿਰਦ ਤਿਆਗ ਨਹਿ ਦੀਜੈ।
ਹੇ ਮੇਰੇ ਸਤਿਗੁਰੂ, ਆਪਣੇ ਬਿਰਦ ਦੀ ਲਾਜ ਰੱਖ ਲਓ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਮਹਾਰਾਜ, ਹੁਣ ਤੇ ਨੇੜਿਓਂ ਹੋ ਕੇ ਸਾਡੀ ਬਾਂਹ ਫੜੋ, ਅਸੀਂ ਹਾਰ ਚੱਲੇ ਆਂ, ਬੜੇ ਸਿੰਘ ਸ਼ਹੀਦੀਆਂ ਪਾ ਚੁੱਕੇ ਨੇ।
ਸ਼ੋਭਤ ਬਿਨਾ ਸ਼ੇਰ ਨਹਿ ਕਾਨਨ।
ਮਹਾਰਾਜ ਜੀ ਕਹਿੰਦੇ, ਸ਼ੇਰ ਜਿਹੜਾ ਜੰਗਲਾਂ ਤੋਂ ਬਿਨਾਂ ਨਹੀਂ ਸੋਹਣਾ ਲੱਗਦਾ, ਤੇ ਜੰਗਲ ਸ਼ੇਰ ਬਿਨਾਂ ਨਹੀਂ ਸੋਹਣੇ ਲੱਗਦੇ।
ਹਾਂਜੀ।
ਜਿਤ ਕਿਤ ਸੁਨੀ ਬਾਤ ਇਹੋ ਕਾਨਨ।
ਮਹਾਰਾਜ, ਇਹ ਗੱਲ ਥਾਂ ਥਾਂ ਤੇ ਸੁਣੀ ਹੈ, ਸ਼ੇਰ ਜੰਗਲਾਂ ਨਾਲ ਹੀ ਸੋਭਦੇ ਨੇ।
ਸਿੰਘਨ ਤੇ ਇਸ ਬਿਧ ਸੁਣ ਜਬੈ।
ਤੇ ਮਹਾਰਾਜ, ਆਪ ਇਸ ਜੰਗਲ ਦੇ ਬੱਬਰ ਸ਼ੇਰ ਹੋ, ਆਪ ਜੀ ਦੇ ਨਾਲ ਹੀ ਖਾਲਸਾ ਸੋਹਣਾ ਲੱਗਦਾ, ਆਪ ਜੀ ਦੇ ਨਾਲ ਹੀ ਜੰਗ ਦੇ ਮੈਦਾਨ ਦੇ ਰੰਗ ਬੱਝਦੇ ਨੇ। ਆਪ ਕਿਰਪਾ ਕਰੋ, ਇਸ ਫੌਜ ਦੀ ਅਗਵਾਈ ਕਰੋ। ਸਾਰਾ ਖਾਲਸਾ ਬੇਨਤੀ ਕਰ ਰਿਹਾ ਆਪ ਜੀ ਦੇ ਚਰਨਾਂ ਵਿੱਚ।
ਸ੍ਰੀ ਕਲਗੀਧਰ ਬੋਲੇ ਤਬੈ।
ਸਿੰਘਾਂ ਦੀ ਇਹ ਬੇਨਤੀ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੋਲੇ।
ਦੋਹਰਾ। ਸਿਦਕ ਪੁਕਾਰੇ ਖਾਲਸਾ ਗੁਰ ਕੀ ਬਾਣੀ ਪਾਠ।
ਮਹਾਰਾਜ ਕਹਿੰਦੇ, ਇਹ 100 ਸਾਖੀ ਦੇ ਬਚਨ ਨੇ, ਸਿਦਕ ਪੁਕਾਰੇ ਖਾਲਸਾ, ਗੁਰ ਕੀ ਬਾਣੀ ਪਾਠ, ਕਿ ਗੁਰੂ ਦੀ ਬਾਣੀ ਦਾ ਪਾਠ ਕਰਦੇ ਨੇ ਸਿੰਘ ਤੇ ਆਪਣੇ ਸਿਦਕੀ ਹੋਣ ਦਾ ਦਾਅਵਾ ਕਰਦੇ ਨੇ। ਆਖੋ ਸ੍ਰੀ ਵਾਹਿਗੁਰੂ। ਗੁਰਬਾਣੀ ਪੜ੍ਹ ਕੇ ਦੋ ਚਾਰ ਪਾਠ ਜਪਜੀ ਸਾਹਿਬ ਦੇ ਕਰ ਲਵੇ, ਕੋਈ ਸੁਖਮਨੀ ਸਾਹਿਬ ਦੇ ਕਰ ਲਵੇ, ਕੋਈ ਸਹਿਜ ਪਾਠ ਕਰ ਲਵੇ, ਉਹ ਦੱਸਦਾ ਫਿਰਦਾ, ਮੈਂ ਇੰਨੀ ਬਾਣੀ ਪੜ੍ਹਦਾ, ਮੈਨੂੰ ਗੁਰੂ ਦਾ ਬੜਾ ਭਰੋਸਾ ਹੈ, ਬੜਾ ਗੁਰੂ ਦਾ ਸਿਦਕ ਹੈ, ਮੈਂ ਤੇ ਗੁਰੂ ਦਾ ਸਿਦਕੀ ਸਿੰਘ ਹਾਂ, ਮੇਰੇ ਤੋਂ ਪੱਕਾ ਤਾਂ ਸਿੱਖ ਹੀ ਕੋਈ ਨਹੀਂ ਕੋਈ। ਇਹ ਸੂਖਮ ਮਾਣ ਹੋ ਜਾਂਦਾ, ਸਿਦਕ ਦਾ ਵੀ ਹੰਕਾਰ ਹੋ ਜਾਂਦਾ। ਆਖੋ ਸ੍ਰੀ ਵਾਹਿਗੁਰੂ। ਹੰਕਾਰ ਕਿਸੇ ਤਰ੍ਹਾਂ ਦਾ ਵੀ ਨਹੀਂ ਚਾਹੀਦਾ। ਮਹਾਰਾਜ ਕਹਿੰਦੇ, ਹਰ ਜੀਉ ਹੰਕਾਰ ਨਾ ਭਾਵਈ, ਕਿਸੇ ਤਰ੍ਹਾਂ ਦਾ ਵੀ ਹੰਕਾਰ ਹਰੀ ਨੂੰ ਚੰਗਾ ਨਹੀਂ ਲੱਗਦਾ।
ਆਪ ਸਿੰਘ ਆਪੇ ਵਿਪਨ ਬਿਰਦ ਬਿਹਾਰੀ ਰਾਠ।
ਆਪ ਸਿੰਘ ਆਪੇ ਵਿਪਨ। ਮਹਾਰਾਜ ਕਹਿੰਦੇ ਜੰਗਲ ਵੀ ਆਪ ਹੈ ਤੇ ਸ਼ੇਰ ਵੀ ਆਪ ਹੈ। ਆਖੋ ਸ੍ਰੀ ਵਾਹਿਗੁਰੂ। ਪਰਮਾਤਮਾ ਆਪ ਹੀ ਸ਼ੇਰ ਬਣਿਆ ਹੋਇਆ ਤੇ ਆਪ ਹੀ ਪਰਮੇਸ਼ਰ ਜੰਗਲ ਦਾ ਸ਼ੇਰ ਬਾਦਸ਼ਾਹ ਬਣਿਆ ਹੋਇਆ। ਉਹ ਆਪ ਹੀ ਇਹ ਸੰਸਾਰ ਬਣਿਆ ਹੋਇਆ, ਆਪ ਹੀ ਸੰਸਾਰ ਦੇ ਵਿੱਚ ਵਰਤਣ ਵਾਲਾ ਉਹਦਾ ਮਾਲਕ ਭਗਵਾਨ ਬਣਿਆ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਕਹਿੰਦੇ ਖਾਲਸਾ ਬਾਣੀ ਪੜ੍ਹਦਾ, ਸਿਦਕ ਦੀਆਂ ਡੀਂਗਾਂ ਮਾਰਦਾ, ਤੇ ਹੁਣ ਗੁਰੂ ਨੂੰ ਕਹਿੰਦਾ, ਬਿਹਾਰੀ ਮਾਇਨੇ ਪਰਮਾਤਮਾ, ਵੀ ਸਾਡੇ ਬਿਰਦ ਦੀ ਲਾਜ ਰੱਖ ਲੈ। ਹੁਣ ਗੁਰੂ ਯਾਦ ਆਇਆ, ਪਹਿਲਾਂ ਤਾਂ ਕਹਿਣਾ ਨਹੀਂ ਮੰਨਦੇ, ਹੁਕਮ ਨਹੀਂ ਮੰਨਦੇ। ਜਦੋਂ ਹੁਕਮ ਨਹੀਂ ਮੰਨਦੇ ਤਾਂ ਮਾਰ ਪੈਂਦੀ ਹੈ। ਹਾਂਜੀ।
ਚੌਪਈ। ਸ੍ਰੀ ਗੁਰੂ ਕਰ ਧਨੁਖ ਸੰਭਾਰੇ।
ਇਹ ਕਹਿ ਕੇ ਸੱਚੇ ਪਾਤਸ਼ਾਹ ਨੇ ਆਪਣੇ ਮੋਢੇ ਤੋਂ ਤੀਰ ਕਮਾਨ ਉਤਾਰ ਲਿਆ।
ਸਰ ਨਿਖੰਗ ਤੇ ਪੰਚ ਨਿਕਾਰੇ।
ਔਰ ਭੱਥੇ ਚੋਂ ਪੰਜ ਤੀਰ ਕੱਢੇ ਸੱਚੇ ਪਾਤਸ਼ਾਹ ਜੀ ਨੇ।
ਤਾਨ ਕਾਨ ਲਗ ਧੁਰਤ ਚਲਾਏ।
ਔਰ ਇਹ ਪੰਜੇ ਤੀਰ ਕੰਨਾਂ ਤਾਈਂ ਖਿੱਚ ਖਿੱਚ ਕੇ ਛੱਡੇ ਹਨ।
ਸ਼ੁਕਤ ਝਾਲੇ ਨਾਦ ਉਠਾਏ।
ਇਹ ਜਿਹੜੇ ਤੀਰ ਨੇ ਸਤਿਗੁਰੂ ਜੀ ਦੇ ਕਮਾਨ ਵਿੱਚੋਂ ਨਿਕਲੇ ਨੇ, ਸ਼ੁਕਾਟੇ ਪਾਉਂਦੇ ਹੋਏ, ਸ਼ੂਕਦੇ ਹੋਏ ਤੇ ਸ਼ਾਂ ਸ਼ਾਂ ਕਰਦੇ ਤੀਰ ਦੁਸ਼ਮਣ ਵੱਲ ਗਏ ਹਨ।
ਚਹੁ ਦਿਸ ਤੇ ਚਲ ਦਲ ਉਮੜਾਇਓ।
ਜਦੋਂ ਮਹਾਰਾਜ ਦੇ ਪੰਜ ਤੀਰ ਚੱਲੇ ਨੇ, ਚਾਰੇ ਪਾਸਿਆਂ ਤੋਂ ਫਿਰ ਫੌਜਾਂ ਉਮੜ ਪਈਆਂ ਨੇ।
ਸਰਬ ਖਾਲਸੇ ਕੋ ਦਿਖਰਾਇਓ।
ਬੇਅੰਤ ਫੌਜਾਂ ਖਾਲਸੇ ਨੂੰ ਦਿਖਾਈ ਦਿੱਤੀਆਂ। ਸ਼ਹੀਦੀ ਫੌਜਾਂ, ਜਿਹਨੂੰ ਗੈਬੀ ਫੌਜਾਂ ਕਹਿੰਦੇ ਨਾ, ਇਹ ਸ਼ਹੀਦੀ ਫੌਜਾਂ 96 ਕਰੋੜ ਨੇ ਖਾਲਸਾ ਜੀ। ਜਦੋਂ ਜੰਗ ਦੇ ਮੈਦਾਨ ਵਿੱਚ ਸਿੰਘ ਥੋੜ੍ਹੇ ਰਹਿ ਜਾਣ ਤੇ ਅਰਦਾਸ ਕਰਨ ਕਿ ਮਹਾਰਾਜ ਹੁਣ ਤੁਹਾਡਾ ਹੀ ਸਹਾਰਾ, ਤਾਂ ਉਹ ਸ਼ਹੀਦੀ ਫੌਜਾਂ ਫਿਰ ਕਲਾ ਵਰਤਾ ਦਿੰਦੀਆਂ, ਗੈਬੀ ਫੌਜਾਂ ਆ ਜਾਂਦੀਆਂ। ਦੁਸ਼ਮਣ ਨੂੰ ਇੰਜ ਲੱਗਦਾ ਲੱਖਾਂ ਹੀ ਆ ਗਏ, ਕਰੋੜਾਂ ਹੀ ਆ ਗਏ, ਉਹਨਾਂ ਨੂੰ ਡਰ ਪੈ ਜਾਂਦਾ, ਭੱਜ ਚੱਲੋ, ਭੱਜ ਚੱਲੋ। ਉਹਨਾਂ ਦੇ ਸ਼ਸਤਰ ਜਿਹੜੇ ਉਹ ਚੱਲਣੋਂ ਰਹਿ ਜਾਂਦੇ, ਉਹਨਾਂ ਦੀਆਂ ਬਾਹਾਂ ਫੋਕੀਆਂ ਪੈ ਜਾਂਦੀਆਂ ਜਾਂ ਬਲ ਨਹੀਂ ਰਹਿੰਦਾ ਸ਼ਹੀਦਾਂ ਨੂੰ ਵੇਖ ਕੇ। ਐਸੀ ਕਲਾ ਵਰਤੀ। ਜਦੋਂ ਮਹਾਰਾਜ ਦੇ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਫੌਜ ਦੀ ਸਹਾਇਤਾ ਕਰੋ, ਫੌਜ ਹਾਰ ਚੱਲੀ ਹੈ। ਪੰਜ ਤੀਰ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਚਲਾਏ। ਪੰਜਾਂ ਤੀਰਾਂ ਦੀ ਤਾਬਿਆ ਸੈਂਕੜੇ ਹਜ਼ਾਰਾਂ ਸ਼ਹੀਦ ਸਿੰਘ ਆ ਗਏ।
ਤੁਮਲ ਜੁਧ ਤਬ ਹੋਵਨ ਲਾਗਾ।
ਤੁਮਲ ਜੁੱਧ, ਬੜਾ ਭਿਆਨਕ ਯੁੱਧ ਹੋਣ ਲੱਗਾ। ਤੁਮਲ ਯੁੱਧ ਹੁੰਦਾ ਵੀ ਗਹਿ ਗੱਚ ਆਹਮਣੇ ਸਾਹਮਣੇ ਡਟ ਕੇ ਲੜਾਈ ਹੋਣੀ, ਠਾਹ ਠਾਹ ਹੋਣੀ ਪੂਰੀ, ਕੋਈ ਲਿਹਾਜ਼ ਨਹੀਂ। ਦੋਵਾਂ ਪਾਸਿਆਂ ਦੇ ਫੌਜੀ, ਉਧਰੋਂ ਆਲਮ ਚੰਦ ਤੇ ਬਲੀਆ ਚੰਦ ਵੀ ਬੜੇ ਚੋਣਵੇਂ ਯੋਧੇ ਸਨ ਤੇ ਉਹਨਾਂ ਦੀ ਫੌਜ ਵੀ ਉਸੇ ਤਰ੍ਹਾਂ ਦੀ ਲੜਾਕੀ ਸੀ। ਇਧਰ ਕਲਗੀਧਰ ਪਾਤਸ਼ਾਹ ਫੌਜ ਦੀ ਕਮਾਨ ਕਰ ਰਹੇ ਸਨ। ਲੜਾਈ ਦੋਵਾਂ ਪਾਸਿਆਂ ਤੋਂ ਬੜੀ ਗਹਿ ਗੱਚ ਸ਼ੁਰੂ ਹੋ ਗਈ।
ਮਨਹੁ ਰੁਦਰ ਰਸ ਸੋਵਤ ਜਾਗਾ।
ਮਾਨੋ ਰੁਦਰ ਰਸ ਹੀ ਜਾਗ ਪਿਆ ਸੁੱਤਾ। ਇੱਕ ਹੁੰਦਾ ਵੀਰ ਰਸ, ਇੱਕ ਹੁੰਦਾ ਰੁਦਰ ਰਸ। ਵੀਰ ਰਸ ਉਦੋਂ ਹੁੰਦਾ ਜਦੋਂ ਸੂਰਮੇ ਚੜ੍ਹਦੇ ਨੇ ਬੜੇ ਹੌਸਲੇ ਨਾਲ, ਚਲੋ ਦੇਖੀਏ ਜੰਗ ਦੇ ਮੈਦਾਨ ਵਿੱਚ ਚੱਲੀਏ, ਤੇ ਜਾ ਕੇ ਲੜਦੇ ਨੇ, ਜੋਸ਼ ਨਾਲ ਤੀਰ ਚਲਾਉਂਦੇ ਨੇ, ਗੋਲੀਆਂ ਚਲਾਉਂਦੇ ਨੇ, ਬੰਬ ਚਲਾਉਂਦੇ ਨੇ, ਤੇਗਾਂ ਚਲਾਉਂਦੇ ਨੇ, ਉਹ ਵੀਰ ਰਸ ਹੈ। ਪਰ ਜਦੋਂ ਕਟਾ ਵੱਢ ਸ਼ੁਰੂ ਹੋ ਜਾਂਦੀ ਹੈ, ਜਦੋਂ ਪੇਟ ਦੀਆਂ ਆਂਦਰਾਂ ਬਾਹਰ ਆ ਜਾਂਦੀਆਂ ਨੇ, ਜਦੋਂ ਅੱਖਾਂ ਬਾਹਰ ਨਿਕਲ ਆਉਂਦੀਆਂ ਨੇ, ਜਦੋਂ ਸਿਰ ਵੱਢੇ ਜਾਂਦੇ ਨੇ, ਲੱਤਾਂ ਬਾਹਾਂ ਕੱਟੀਆਂ ਜਾਂਦੀਆਂ ਨੇ, ਘੋੜਿਆਂ ਦੇ ਪੇਟ ਪੱਟ ਜਾਂਦੇ ਨੇ, ਉਹ ਹੁੰਦਾ ਰੁਦਰ ਰਸ, ਰੁਦਰ ਭਿਆਨਕ ਸਰੂਪ। ਉਹ ਜਿਹੜਾ ਜੰਗ ਦਾ ਐਸਾ ਨਜ਼ਾਰਾ ਬੱਝਿਆ ਹੈ।
ਭਿੜੇ ਭੇੜ ਪਟ ਮੁੜ ਮੁੜ ਲੜੇ।
ਕਹਿੰਦੇ ਸੂਰਮੇ ਆਪਸ 'ਚ ਭਿੜ ਰਹੇ ਨੇ ਤੇ ਮੁੜ ਮੁੜ ਕੇ ਲੜ ਰਹੇ ਨੇ।
ਜੇ ਭਾਜਤ ਧਰ ਧੀਰਜ ਖੜੇ।
ਇੰਨਾ ਯੁੱਧ ਘਮਸਾਨ ਦਾ ਦੋਵਾਂ ਪਾਸਿਆਂ ਤੋਂ ਹੋਇਆ, ਜਿਹੜੇ ਭੱਜਣ ਲੱਗੇ ਸੀ ਨਾ, ਉਹ ਵੀ ਧੀਰਜ ਕਰਕੇ ਖਲੋ ਗਏ ਵੀ ਦੇਖੀਏ ਹੁਣ ਦੋ ਹੱਥ ਕਰਕੇ। ਇੰਨਾ ਹੌਸਲਾ ਆ ਗਿਆ ਸੂਰਮਿਆਂ ਦੇ ਮਨਾਂ ਵਿੱਚ।
ਹਤੀ ਸਲਖ ਗੁਲਕਨ ਕੀ ਐਸੇ।
ਔਰ ਖਾਲਸੇ ਨੇ ਵੀ ਇੱਕਦਮ ਕਾੜ ਕਾੜ ਕਰਦੀਆਂ ਸੈਂਕੜੇ ਬੰਦੂਕਾਂ ਚਲਾ ਦਿੱਤੀਆਂ।
ਹਟਿਓ ਜਲਦ ਮੁਚ ਬਰਖਾ ਜੈਸੇ।
ਕਹਿੰਦੇ ਜਿਵੇਂ ਬੱਦਲ ਦੇ ਉੱਚੋਂ ਬਹੁਤ ਜ਼ੋਰ ਦੀਆਂ ਵਰਖਾ ਬੂੰਦਾਂ ਪੈਂਦੀਆਂ ਨੇ, ਮੀਂਹ ਪੈਂਦਾ, ਕਣੀਆਂ ਪੈਂਦੀਆਂ, ਇਵੇਂ ਗੋਲੀਆਂ ਪੈਂਦੀਆਂ ਨੇ ਫਿਰ।
ਲੋਹ ਭਰੇ ਦਹੁ ਦਿਸ਼ ਕੋ ਜੋਧਾ।
ਦੋਵਾਂ ਪਾਸਿਆਂ ਦੇ ਯੋਧੇ ਲਹੂ ਲੁਹਾਨ ਹੋ ਗਏ। ਲੋਹੇ ਤੇ ਲੋਹਾ ਵੱਜ ਰਿਹਾ ਹੈ, ਠਾਹ ਠਾਹ ਹੋ ਰਹੀ ਹੈ, ਤੇਗਾਂ ਤੇ ਤਲਵਾਰਾਂ ਤੇ ਢਾਲਾਂ ਛਣਕ ਰਹੀਆਂ ਨੇ।
ਦੰਤਨ ਭੀਸ ਧਾਰ ਬਹੁ ਕ੍ਰੋਧਾ।
ਗੁੱਸੇ 'ਚ ਆ ਕੇ ਦੰਦ ਪੀਹ ਪੀਹ ਕੇ ਨਾ, ਬੁੱਲ੍ਹਾਂ ਨੂੰ ਟੁੱਕ ਟੁੱਕ ਕੇ ਸੂਰਮੇ ਲੜਦੇ ਨੇ।
ਉਰ ਫੂਟੇ ਟੂਟੇ ਪਟ ਅੰਗਾ।
ਕਿਸੇ ਦੀ ਛਾਤੀ 'ਚ ਬਰਛੀ ਵੱਜੀ ਹੈ, ਕਿਸੇ ਦੀ ਵੱਖੀ ਪਟ ਗਈ ਹੈ, ਕਿਸੇ ਦੀ ਪੱਟ ਤੋਂ ਲੱਤ ਟੁੱਟੀ ਹੈ, ਕਿਸੇ ਦਾ ਗੋਡਾ ਟੁੱਟ ਗਿਆ ਹੈ, ਕਿਸੇ ਦਾ ਮੋਢਾ ਕੱਟਿਆ ਗਿਆ ਹੈ।
ਸ਼ਰੋਣਿਤ ਸੰਗ ਭਰੇ ਸਰਬੰਗਾ।
ਸੂਰਮਿਆਂ ਦੇ ਸਾਰੇ ਅੰਗ ਲਹੂ ਲੁਹਾਨ ਹੋ ਗਏ। ਮਹਾਰਾਜ ਨੇ ਚੰਡੀ ਦੀ ਵਾਰ 'ਚ ਲਿਖਿਆ ਨਾ, ਫੁੱਲ ਖਿੜੇ ਜਨ ਬਾਗੀਂ ਬਾਣੇ ਜੋਧਿਆਂ। ਕਹਿੰਦੇ ਯੋਧਿਆਂ ਦੇ ਬਾਣੇ ਏਦਾਂ ਦੇ ਹੋ ਗਏ ਨੇ ਜਿਵੇਂ ਬਾਗਾਂ 'ਚ ਫੁੱਲ ਖਿੜੇ ਹੁੰਦੇ ਨੇ।
ਮਾਨਹੁ ਖੇਲ ਫਾਗ ਕੋ ਆਏ।
ਇੰਜ ਲੱਗਦਾ ਜਿਵੇਂ ਹੋਲੀ